ਸਰੀਰ ਦੁੱਖਾਂ ਸੁੱਖਾਂ ਦਾ ਬਣਿਆ ਹੋਇਆ ਹੈ। ਕਿਸੇ ਐਸ਼ ਨੂੰ ਦੇਖ ਕੇ, ਕਿਸੇ ਪਰਿਵਾਰ ਨੂੰ ਦੇਖ ਕੇ, ਕਿਸੇ ਸੁੰਦਰ ਪਦਾਰਥ ਨੂੰ ਦੇਖ ਕੇ ਬੜਾ ਪ੍ਰਸੰਨ ਹੁੰਦਾ। ਜਦੋਂ ਉਹਦਾ ਵਿਛੋੜਾ ਹੁੰਦਾ, ਓਨਾ ਹੀ ਦੁਖੀ ਹੁੰਦਾ ਹੈ। ਦੁਨੀਆ 'ਤੇ ਸਾਰਿਆਂ ਨੂੰ ਦੁਨੀਆ ਦੇ ਪਦਾਰਥ ਪੁੱਤਰ ਨਾਲ ਸੋਹਣੇ ਨੇ। ਰਾਜ ਤਾਜ ਵੀ ਹੋਵੇ, ਵੱਡੀਆਂ ਵੱਡੀਆਂ ਸਟੋਰੀਆਂ ਵਿਦਵਾਨਾਂ ਦੀਆਂ ਇਹ ਗਵਾਹੀ ਦਿੰਦੀਆਂ। ਧਰੂੰ ਦਾ ਪਿਤਾ ਟਾਈਮ ਦਾ ਰਾਜਾ ਸੀ, ਸਤਯੁਗ ਦੇ ਵਿੱਚ ਹੋਇਆ, ਕਿਤੇ ਯੁੱਗ ਬੀਤ ਗਏ। ਪੁੱਤਰ ਤੋਂ ਬਿਨਾਂ ਬੜਾ ਤੰਗ ਹੋਇਆ। ਲਿਖਿਆ ਪੜ੍ਹਿਆ ਸੀ, ਟਾਈਮ ਦਾ ਰਾਜਾ ਸੀ, ਦਿਮਾਗ ਸਾਰੀ ਦੁਨੀਆ ਨੂੰ ਸੰਭਾਲਣ ਦਾ ਸੀ। ਪੁੱਤਰ ਦੀ ਈਰਖਾ ਦੇ ਨਾਲ ਰਾਮਚੰਦਰ ਜੀ ਦੇ ਪਿਤਾ ਆਪਣੇ ਰਸਨਾ ਨਾਲ ਆਪ ਵਣਵਾਸ ਦਿੰਦੇ ਨੇ, ਪਰ ਉਹਨੂੰ ਜੰਗਲ ਨੂੰ ਜਾਂਦਿਆਂ ਨੂੰ ਦੇਖ ਕੇ ਆਪਣੇ ਮੰਦਰਾਂ ਤੋਂ ਡਿੱਗ ਕੇ ਮੌਤ ਹੋ ਗਈ ਉਹਦੀ। ਪੁੱਤਰ ਦੇ ਮੋਹ ਤੋਂ ਅਰ ਪਿਆਰ ਤੋਂ ਇਸ ਦੁਨੀਆ ਵਿੱਚ ਕੋਈ ਨਹੀਂ ਨਿਕਲਿਆ।